ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾ। ਗੁਣ ਗਾਵੋ ਪੂਰਨ ਅਬਿਨਾਸੀ, ਕਾਮ ਕ੍ਰੋਧ ਬਿਖ ਜਾਰੇ। ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਗੁਰ ਪਰਮੇਸ਼ਰ ਦੀ ਕਿਰਪਾ ਰਹਿਮਤ ਸਦਕਾ ਇਸ ਪਾਵਨ ਸ਼ਬਦ ਦੀ ਕਥਾ ਵਿਚਾਰ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ ਤੇ ਬਹੁਤ ਹੀ ਪ੍ਰੇਮ ਦੇ ਨਾਲ ਸਰਵਣ ਕਰ ਰਹੇ ਹੋ। ਗੁਰਮੁਖ ਪਿਆਰਿਓ, ਸ਼ਬਦ ਦੁਆਰਾ ਪੰਜਵੇਂ ਗੁਰੂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇੱਕ ਮਨੁੱਖ ਨੂੰ ਕੁਝ ਕਰਨ ਵਾਸਤੇ ਕਹਿ ਰਹੇ ਹਨ ਤੇ ਮਹਾਰਾਜ ਮਨੁੱਖ ਨੂੰ ਜੋ ਕਰਨ ਵਾਸਤੇ ਕਹਿ ਰਹੇ ਹਨ ਉਹਦੇ ਵਿੱਚ ਫਾਇਦਾ ਮਨੁੱਖ ਦਾ ਹੈ, ਮਹਾਰਾਜ ਦਾ ਨਹੀਂ ਹੈਗਾ। ਸੰਸਾਰ ਦੇ ਵਿੱਚ ਅਗਰ ਕੋਈ ਮਨੁੱਖ ਸਾਨੂੰ ਕੋਈ ਕੰਮ ਕਰਨ ਨੂੰ ਕਹਿੰਦਾ ਹੈ, ਬਹੁਤਾਤ ਮਾਤਰਾ ਦੇ ਵਿੱਚ ਫਾਇਦਾ ਉਹਦਾ ਵੀ ਹੁੰਦਾ ਹੈ ਤੇ ਸਾਡਾ ਵੀ ਹੋ ਸਕਦਾ ਹੈ।
ਅਜਿਹੇ ਮਨੁੱਖ ਬਹੁਤ ਘੱਟ ਹੁੰਦੇ ਆ ਕਿ ਸਾਨੂੰ ਕੋਈ ਕੰਮ ਕਰਨ ਵਾਸਤੇ ਆਖਣ, ਉਹਦੇ ਵਿੱਚ ਕੇਵਲ ਸਾਡਾ ਹੀ ਫਾਇਦਾ ਹੋਵੇ, ਉਹਨਾਂ ਦਾ ਫਾਇਦਾ ਨਾ ਹੋਵੇ। ਬਹੁਤ ਥੋੜ੍ਹੇ ਹੁੰਦੇ ਹੈਗੇ। ਹੈਣ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ। ਇਹ ਜੇ ਬਹੁਤ ਘੱਟ ਹੁੰਦੇ ਹੈਗੇ ਰੱਬ ਦੇ ਪਿਆਰੇ। ਬਾਕੀ ਤਾਂ ਸੰਸਾਰ ਦੇ ਲੋਕ ਅਜਿਹੇ ਹੁੰਦੇ ਆ ਕਿ ਸਾਨੂੰ ਕਹਿੰਦੇ ਤੂੰ ਫਲਾਣਾ ਕੰਮ ਕਰ, ਤੈਨੂੰ ਫਾਇਦਾ ਹੋਏਗਾ, ਪਰ ਇੰਟਰਨਲ ਉਹਨਾਂ ਨੂੰ ਵੀ ਫਾਇਦਾ ਹੁੰਦਾ ਹੈਗਾ। ਪਰ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਵਿੱਚ ਸਮੁੱਚੀ ਮਨੁੱਖਤਾ ਨੂੰ ਜੋ ਕਰਨ ਵਾਸਤੇ ਕਹਿ ਰਹੇ ਹਨ, ਉਹਦਾ ਹੰਡਰਡ ਦਾ ਹੰਡਰਡ ਪਰਸੈਂਟ ਫਾਇਦਾ ਮਨੁੱਖਤਾ ਨੂੰ ਹੀ ਹੈਗਾ, ਮਹਾਰਾਜ ਨੂੰ ਕੋਈ ਫਾਇਦਾ ਨਹੀਂ। ਮਹਾਰਾਜ ਤਾਂ ਕੇਵਲ ਪਰਉਪਕਾਰ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਮਨੁੱਖ ਨੂੰ, ਮਨੁੱਖਤਾ ਨੂੰ ਇਹ ਕੰਮ ਕਰਨ ਵਾਸਤੇ ਕਹਿ ਰਹੇ ਹਨ। ਆਓ ਹੁਣ ਜਰਾ ਧਿਆਨ ਦੇਈਏ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਮੁੱਚੀ ਮਨੁੱਖਤਾ ਨੂੰ ਕੀ ਕਰਨ ਵਾਸਤੇ ਕਹਿ ਰਹੇ ਹਨ। ਸਤਿਗੁਰੂ ਪਾਤਸ਼ਾਹ ਬਚਨ ਕਰਦੇ ਹਨ, ਗੁਣ ਗਾਵੋ ਪੂਰਨ ਅਬਿਨਾਸੀ ਕਾਮ ਕ੍ਰੋਧ ਬਿਖ ਜਾਰੇ। ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਮੁੱਚੀ ਮਨੁੱਖਤਾ ਨੂੰ ਗੁਣ ਗਾਵੋ ਅਰਥਾਤ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਗੁਣ ਗਾਇਨ ਕਰਨ ਵਾਸਤੇ ਕਹਿ ਰਹੇ ਨੇਗੇ। ਗੁਣ ਗਾਇਨ ਕਰਨ ਵਾਸਤੇ ਸਿੱਖਿਆ ਦੇ ਰਹੇ ਨੇ, ਗੁਣ ਗਾਇਨ ਕਰਨ ਵਾਸਤੇ ਉਪਦੇਸ਼ ਕਰਦੇ ਹਨ। ਹੁਣ ਮਹਾਰਾਜ ਪਾਤਸ਼ਾਹ ਨੇ ਜਿਹਦੇ ਗੁਣ ਗਾਇਨ ਕਰਨ ਦੀ ਸਾਨੂੰ ਸਿੱਖਿਆ ਦੇ ਰਹੇ ਨੇ, ਉਹਦੇ ਵਿੱਚ ਐਸੀ ਕੀ ਵਿਸ਼ੇਸ਼ਤਾ ਹੈ ਕਿ ਜਿਹਦੇ ਗੁਣ ਅਸੀਂ ਗਾਇਨ ਕਰੀਏ? ਪਹਿਲਾ ਕਾਰਨ ਕਿ ਜਿਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਗੁਣ ਗਾਇਨ ਕਰਨਾ, ਬੰਦਗੀ ਕਰਨਾ, ਨਾਮ ਜਪਣਾ, ਆਰਾਧਨ ਕਰਨ ਵਾਸਤੇ ਪੰਚਮ ਪਿਤਾ ਸਾਨੂੰ ਕਹਿ ਰਹੇ ਹਨ, ਉਸ ਪਾਰਬ੍ਰਹਮ ਪਰਮੇਸ਼ਵਰ ਦੇ ਵਿੱਚ ਕੀ ਵਿਸ਼ੇਸ਼ਤਾ ਹੈ, ਇਹ ਵੀ ਤਾਂ ਪਤਾ ਹੋਣਾ ਚਾਹੀਦਾ। ਦੂਸਰਾ, ਮਨੁੱਖ ਸੋਚਦਾ ਕਿ ਅਗਰ ਮੈਂ ਗੁਰੂ ਜੀ ਤੁਹਾਡਾ ਹੁਕਮ ਮੰਨ ਕੇ, ਤੁਹਾਡਾ ਕਹਿਣਾ ਮੰਨ ਕੇ ਗੁਣ ਗਾਇਨ ਕਰੂੰਗਾ ਤੇ ਮੈਨੂੰ ਫਿਰ ਫਾਇਦਾ ਕੀ ਹੋਏਗਾ? ਇਹ ਮਨੁੱਖ ਦਾ ਸੁਭਾਅ ਹੈ। ਮਨੁੱਖ ਦਾ ਸੁਭਾਅ ਸੰਗਤ ਜੀ ਹੈਗਾ ਬਿਜ਼ਨਸਮੈਨ ਦਾ। ਮਨੁੱਖ ਕਦੀ ਵੀ ਕਦੀ ਵੀ ਅਜਿਹਾ ਕੰਮ ਨਹੀਂ ਕਰਦਾ, ਕੋਈ ਵੀ ਅਜਿਹਾ ਕੰਮ ਨਹੀਂ ਕਰਦਾ ਜਿਸ ਦੇ ਵਿੱਚ ਉਹਨੂੰ ਘਾਟਾ ਪਵੇ। ਕੰਮ ਕਰਦੇ ਸਮੇਂ ਬੰਦੇ ਨੂੰ ਪਤਾ ਲੱਗ ਜੇ ਕਿ ਇਹ ਜਿਹੜਾ ਮੈਂ ਕੰਮ ਕਰਦਾ ਪਿਆ, ਇਹ ਕੰਮ ਕਰਕੇ ਮੈਨੂੰ ਘਾਟਾ ਹੀ ਪੈਣਾ, ਮੇਰਾ ਟਾਈਮ ਖਰਾਬ ਹੋਣਾ, ਮੇਰੀ ਦੁਰਗਤੀ ਹੋਣੀ ਹੈਗੀ, ਛੇਤੀ ਕਿਤੇ ਬੰਦਾ ਉਹ ਕੰਮ ਨਹੀਂ ਕਰੇਗਾ।
ਬੰਦਾ ਉਹੀ ਕੰਮ ਕਰੇਗਾ ਜਿਸ ਕੰਮ ਦੇ ਵਿੱਚ ਇਹਨੂੰ ਫਾਇਦਾ ਮਹਿਸੂਸ ਹੁੰਦਾ ਹੈ, ਨਜ਼ਰ ਆਉਂਦਾ ਹੈ। ਮਨੁੱਖ ਦਾ ਮਨ ਇੱਕ ਬਿਜ਼ਨਸਮੈਨ ਹੈ। ਹੁਣ ਇਸ ਪੰਕਤੀ ਦੇ ਵਿੱਚ ਮਹਾਰਾਜ ਨੇ ਜਿਸ ਪਰਮਾਤਮਾ ਦੇ ਗੁਣ ਗਾਇਨ ਕਰਨ ਵਾਸਤੇ ਸਾਨੂੰ ਆਖਿਆ, ਤੇ ਬੰਦਾ ਸੋਚਦਾ ਹੈ ਕਿ ਜੇ ਮਹਾਰਾਜ ਦਾ ਬਚਨ ਮੰਨ ਕੇ ਮੈਂ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰੂੰਗਾ ਤੇ ਮੈਨੂੰ ਕੀ ਫਾਇਦਾ ਹੋਏਗਾ। ਦੇਖੋ, ਆਰੰਭਤਾ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਹਨ ਉਹ ਧਰਮ ਦੇ ਪਾਸੇ, ਪਰਮਾਤਮਾ ਦੇ ਪਾਸੇ ਇੱਛਾ ਰੱਖ ਕੇ ਹੀ ਚੱਲਦੇ ਹਨ। ਆਰੰਭਤਾ ਦੇ ਵਿੱਚ ਹਾਂ, ਸੰਗਤ ਕਰਦਿਆਂ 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 ਉਹਨਾਂ ਦੀ ਬੁੱਧ ਨਿਰਮਲ ਹੋ ਜਾਂਦੀ ਹੈ ਤੇ ਉਹਨਾਂ ਦੀ ਸਾਕਾਮ ਜਿਹੜੀ ਸੁਰਤ ਹੁੰਦੀ ਹੈ ਨਿਸ਼ਕਾਮ ਹੋ ਜਾਂਦੀ ਹੈਗੀ। ਮਤਲਬ ਕਿ ਇੱਛਾ ਰਹਿਤ ਸੁਰਤ ਦੇ ਨਾਲ ਫਿਰ ਉਹ ਪਰਮਾਤਮਾ ਦੀ ਬੰਦਗੀ ਕਰਦੇ ਹਨ। ਸਭ ਤੋਂ ਪਹਿਲਾਂ ਤਾਂ ਆਪਾਂ ਮਹਾਰਾਜ ਜੀ ਤੋਂ ਇਹ ਸਰਵਣ ਕਰੀਏ ਕਿ ਜਿਸ ਪਰਮਾਤਮਾ ਦੇ ਗੁਣ ਗਾਇਨ ਕਰਨ ਵਾਸਤੇ ਮਹਾਰਾਜ ਸਾਨੂੰ ਕਹਿ ਰਹੇ ਹਨ, ਉਸ ਪਰਮਾਤਮਾ ਦੇ ਵਿੱਚ ਵਿਸ਼ੇਸ਼ਤਾ ਕੀ ਹੈ। ਮਹਾਰਾਜ ਕਹਿੰਦੇ ਉਹ ਜਿਹੜਾ ਪਰਮੇਸ਼ਵਰ ਪਰਮਾਤਮਾ ਹੈ ਨਾ, ਉਹ ਹੈਗਾ ਅਬਿਨਾਸੀ। ਉਹ ਪਰਮੇਸ਼ਵਰ ਪਰਮਾਤਮਾ ਨਾਸ਼ ਤੋਂ ਰਹਿਤ ਹੈ। ਹੁਣ ਨਾਸ਼ ਤੋਂ ਰਹਿਤ ਤੇ ਨਾਸ਼ ਹੋਣ ਵਾਲਾ, ਇਹਦੇ ਵਿੱਚ ਫਰਕ ਕੀ ਹੈਗਾ? ਜਿਹੜਾ ਤਿੰਨਾਂ ਕਾਲਾਂ ਦੇ ਵਿੱਚ ਪ੍ਰੈਜ਼ੈਂਟ ਹੈ ਉਹ ਨਾਸ਼ ਤੋਂ ਰਹਿਤ ਹੈ। ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਬਾਅਦ ਵਿੱਚ ਵੀ ਰਹੇਗਾ। ਉਹਨੂੰ ਕਹਿੰਦੇ ਅਵਿਨਾਸ਼ੀ, ਉਹ ਨਾਸ਼ ਤੋਂ ਰਹਿਤ ਹੈ। ਪਰਮਾਤਮਾ ਪਹਿਲਾਂ ਵੀ ਸੀਗਾ, ਸਾਡੇ ਤੋਂ ਪਹਿਲਾਂ, ਤੁਹਾਡੇ ਤੋਂ ਪਹਿਲਾਂ, ਸੰਸਾਰੀਆਂ ਤੋਂ ਪਹਿਲਾਂ, ਇਵਨ ਕਿ ਸ੍ਰਿਸ਼ਟੀ ਬਣਨ ਤੋਂ ਪਹਿਲਾਂ ਵੀ ਪਰਮਾਤਮਾ ਸੀ। ਪਰਮਾਤਮਾ ਹੁਣ ਵੀ ਹੈਗਾ ਤੇ ਪਰਮਾਤਮਾ ਸਾਡੇ ਤੋਂ, ਤੁਹਾਡੇ ਤੋਂ, ਬਲਕਿ ਸ੍ਰਿਸ਼ਟੀ ਦੇ ਬਾਅਦ ਤੋਂ ਵੀ ਪਰਮਾਤਮਾ ਰਹੇਗਾ। ਇਸ ਕਰਕੇ ਉਹਨੂੰ ਕਹਿ ਦਿੱਤਾ ਕਿ ਅਬਿਨਾਸ਼ੀ, ਨਾਸ਼ ਤੋਂ ਰਹਿਤ। ਸੰਗਤ ਜੀ, ਅਸੀਂ ਤੁਸੀਂ ਕਿਸੇ ਸਮੇਂ ਨਹੀਂ ਸੀਗੇ, ਅੱਜ ਹੈਗੇ ਹਾਂ, ਕਿਸੇ ਸਮੇਂ ਅਸੀਂ ਨਹੀਂ ਹੋਵਾਂਗੇ। ਮਾਫ ਕਰਨਾ, ਸਰੀਰ ਕਰਕੇ ਕੋਈ ਵੀ ਇਸ ਸੰਸਾਰ ਦੇ ਵਿੱਚ ਅਬਿਨਾਸ਼ੀ ਨਹੀਂ ਹੈਗਾ, ਨਾਸ਼ ਨੂੰ ਪ੍ਰਾਪਤ ਹੁੰਦੇ ਆ। ਕਈ ਜੀਵ, ਕਈ ਸਰੀਰ, ਕਈ ਵਸਤੂਆਂ ਪਹਿਲਾਂ ਸੀ, ਹੁਣ ਨਹੀਂ ਹੈਗੇ। ਪਹਿਲਾਂ ਸੀ, ਹੁਣ ਹੈਗੇ, ਪਰ ਅਗਲੇ ਆਉਣ ਵਾਲੇ ਸਮੇਂ 'ਚ ਨਹੀਂ ਹੋਣਗੇ। ਕਈ ਐਸੇ ਸਾਧ ਸੰਗਤ ਜੀ ਹੈਗੇ ਆ ਜਿਹੜੇ ਹੁਣ ਹੈਗੇ ਆ, ਆਉਣ ਵਾਲੇ ਕੁਝ ਸਮੇਂ ਤੱਕ ਰਹਿ ਸਕਦੇ ਹੈ, ਪਰ ਪਿੱਛੇ ਨਹੀਂ ਸੀਗੇ। ਕੁਝ ਜੀਵ ਅਜਿਹੇ ਸਰੀਰ ਸਰੀਰਧਾਰੀ ਜਿਹੜੇ ਨਾ ਤਾਂ ਹੁਣ ਨੇ ਨਾ ਕਦੇ ਪਹਿਲਾਂ ਸੀ, ਆਉਣ ਵਾਲੇ ਸਮੇਂ ਦੇ ਵਿੱਚ ਸਰੀਰ ਧਾਰਨਗੇ। ਮੇਰੀ ਬੇਨਤੀ ਕਰਨ ਦਾ ਭਾਵ ਇਹ ਹੈ ਕਿ ਬਿਨ ਪਰਮੇਸ਼ਵਰ ਪਰਮਾਤਮਾ ਦੇ ਕੋਈ ਵੀ ਅਵਿਨਾਸ਼ੀ ਨਹੀਂ ਹੈਗਾ। ਜਿਹੜਾ ਅਵਿਨਾਸ਼ੀ ਪਰਮਾਤਮਾ ਹੈ ਉਹ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਬਾਅਦ ਵਿੱਚ ਵੀ ਰਹੇਗਾ। ਉਹਦੇ ਵਿੱਚ ਇੱਕ ਵੱਡਾ ਗੁਣ ਕੀ ਹੈ ਕਿ ਉਹ ਪਰਮੇਸ਼ਵਰ ਪਰਮਾਤਮਾ ਜਿਹੜਾ ਤ੍ਰਿਕਾਲ ਬਾਅਦ ਸੱਤਿਆ ਹੈ, ਉਹ ਤ੍ਰਿਕਾਲ ਬਾਅਦ ਸੱਤਿਆ ਪੂਰਨ ਕੰਪਲੀਟ ਹੈ। ਇਹ ਨਹੀਂ ਕਿ ਪਰਮੇਸ਼ਵਰ ਪਰਮਾਤਮਾ ਦੀ ਸ਼ਕਤੀ ਪਹਿਲਾਂ ਘੱਟ ਸੀ, ਹੁਣ ਜ਼ਿਆਦਾ ਹੈ, ਬਾਅਦ ਵਿੱਚ ਫਿਰ ਘਟੇਗੀ ਜਾਂ ਬਹੁਤ ਵਧੇਗੀ। ਜਾਂ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ, ਤੀਰਥਾਂ ਦੇ ਵਿੱਚ ਪਰਮਾਤਮਾ ਦੀ ਤਾਕਤ ਜ਼ਿਆਦਾ ਹੈ। ਜਿੱਥੇ ਧਾਰਮਿਕ ਕਰਮ ਨਹੀਂ ਹੁੰਦੇ, ਪਾਪ ਕੁਕਰਮ ਹੁੰਦੇ ਆ, ਉੱਥੇ ਪਰਮਾਤਮਾ ਦੀ ਸ਼ਕਤੀ ਘੱਟ ਹੈ। ਨਹੀਂ, ਮਹਾਰਾਜ ਬਚਨ ਕਰਦੇ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਹ ਪਰਮੇਸ਼ਵਰ ਪਰਮਾਤਮਾ ਪਹਿਲਾਂ ਵੀ ਪੂਰਨ ਕੰਪਲੀਟ ਹੰਡਰਡ ਪਰਸੈਂਟ, ਹੁਣ ਵੀ ਕੰਪਲੀਟ ਪੂਰਨ ਹੰਡਰਡ ਪਰਸੈਂਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਪੂਰਨ ਕੰਪਲੀਟ ਤੇ ਹੰਡਰਡ ਦਾ ਹੰਡਰਡ ਪਰਸੈਂਟ ਹੀ ਪਰਮਾਤਮਾ ਰਹੇਗਾ। ਨਾ ਬਾੜ ਹੈ ਨਾ ਘਾਟ ਹੈ, ਨਾ ਬਾੜ ਘਾਟ ਹੋਤ ਹੈ, ਪਰਮਾਤਮਾ ਦੇ ਵਿੱਚ ਬਾਧ ਘਾਟ ਕਦੀ ਨਹੀਂ ਹੁੰਦਾ। ਉਹ ਪਰਮਾਤਮਾ ਨਾਸ਼ ਤੋਂ ਰਹਿਤ ਹੈ, ਉਹ ਪਰਮਾਤਮਾ ਪਰਿਪੂਰਨ ਹੈ। ਜਿਹੜਾ ਨਾਸ਼ ਤੋਂ ਰਹਿਤ ਹੈ, ਜਿਹੜਾ ਪਰਿਪੂਰਨ ਹੈ, ਉਹਦੇ ਗੁਣ ਗਾਇਨ ਕਰਨ ਵਾਸਤੇ ਮਹਾਰਾਜ ਨੇ ਤਾਂ ਕਿਹਾ ਸਾਨੂੰ, ਜਿਹੜਾ ਖੁਦ ਨਾਸ਼ ਨਹੀਂ ਹੁੰਦਾ ਉਹ ਸਾਡੇ ਤੇ ਕਿਰਪਾ ਕਰੇਗਾ, ਹਰ ਕਦਮ ਹਰ ਮੈਦਾਨ ਸਾਡੀ ਰੱਖਿਆ ਕਰੇਗਾ। ਮਨੁੱਖ ਦੀ ਸੁਰਤ ਜਿਹਦੀ ਸੰਗਤ ਕਰਦੀ ਹੈ, ਮਨੁੱਖ ਦੀ ਸੁਰਤ ਵੈਸੀ ਹੀ ਹੋ ਜਾਂਦੀ ਹੈ। ਸੁਰਤ ਦਾ ਸੁਭਾਅ ਹੈ। ਕ੍ਰੋਧ ਬੜੈ ਨਰ ਮੂੜ ਕੀ ਸੰਗਤ। ਅਗਰ ਤੁਸੀਂ ਮੂਰਖਾਂ ਦੇ ਕੋਲ ਬਹਿਣਾ ਉੱਠਣਾ ਸ਼ੁਰੂ ਕਰ ਦਿਓ, ਉਹਨਾਂ ਦੀ ਸੰਗਤ ਕਰਨਾ ਸ਼ੁਰੂ ਕਰ ਦਿਓ, ਤਾਂ ਮਾਫ ਕਰਨਾ ਕੁਝ ਸਮੇਂ ਦੇ ਵਿੱਚ ਤੁਹਾਡਾ ਸੁਭਾਅ ਬੜਾ ਕ੍ਰੋਧੀ ਹੋ ਜਾਏਗਾ। ਤੁਸੀਂ ਬਹੁਤ ਜ਼ਿਆਦਾ ਗੁੱਸੇ ਵਾਲੇ ਹੋ ਜਾਓਗੇ। ਕਾਮ ਬੜਾ ਨਾਰੀ ਸੰਗ ਕੀਨਾ। ਅਗਰ ਤੁਸੀਂ ਕਾਮੀ ਵਿਕਾਰੀ ਬੰਦਿਆਂ ਦੀ ਸੰਗਤ ਵਿੱਚ ਜ਼ਿਆਦਾ ਜਾਓਗੇ, ਇਸਤਰੀ ਦੀ ਸੰਗਤ ਵਿੱਚ ਜ਼ਿਆਦਾ ਜਾਓਗੇ, ਤਾਂ ਮਨੁੱਖ ਦੇ ਅੰਦਰ ਕਾਮ ਵਿਕਾਰ ਵਧਣਗੇ। ਕਹਿੰਦੇ ਗਿਆਨ ਬੜਾ ਹੈ। ਕਹਿੰਦੇ ਜਦੋਂ ਗਿਆਨ ਗਿਆਨੀਆਂ ਦੀ ਸੰਗਤ ਬੰਦਾ ਕਰਦਾ ਤੇ ਇਹਦੇ ਅੰਦਰ ਦਾ ਫਿਰ ਗਿਆਨ ਵੱਧ ਜਾਂਦਾ ਹੈਗਾ। ਜਦੋਂ ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਸੰਗਤ ਕਰੇਗਾ, ਇਹ ਕਾਮੀ, ਕ੍ਰੋਧੀ, ਲੋਭੀ, ਮੋਹੀ, ਹੰਕਾਰੀ ਹੋ ਜਾਏਗਾ। ਤੇ ਜਦੋਂ ਮਨੁੱਖ ਉਹ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਸੰਗਤ ਕਰੇਗਾ ਜਿਹੜਾ ਪੂਰਨ ਅਵਿਨਾਸ਼ੀ ਹੈ, ਤਾਂ ਸਾਧ ਸੰਗਤ ਜੀ ਇਹ ਵੀ ਅਵਿਨਾਸ਼ੀ ਹੋ ਜਾਏਗਾ।
ਮਹਾਰਾਜ ਬਚਨ ਕਰਦੇ ਐ, ਤੇਰੇ ਅੰਦਰ ਜਿਹੜੇ ਦੁੱਖ, ਫਿਕਰ, ਚਿੰਤਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨੇ, ਜਿਹੜੇ ਤੈਨੂੰ ਬਿਲਕੁਲ ਰਿਲੈਕਸ ਨਹੀਂ ਹੋਣ ਦਿੰਦੇ, ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਉਹਦਾ ਨਾਸ ਕਰ ਦੇਗਾ। ਇੱਥੇ ਮਹਾਰਾਜ ਨੇ ਕਾਮ ਤੇ ਕ੍ਰੋਧ ਨੂੰ ਬਿਖ ਆਖਿਆ। ਬਿਖ ਮਤਲਬ ਜ਼ਹਿਰ। ਜ਼ਹਿਰ ਦਾ ਕੀ ਪ੍ਰਭਾਵ ਹੁੰਦਾ ਹੈ? ਕੋਈ ਵੀ ਮਨੁੱਖ ਅਗਰ ਜ਼ਹਿਰ ਖਾ ਲਵੇ, ਪੀ ਲਵੇ, ਕਿਸੇ ਵੀ ਤਰੀਕੇ, ਕਈ ਜ਼ਹਿਰਾਂ ਸਾਹ ਦੇ ਵਿੱਚ ਹਵਾ ਲੈ ਹਵਾ ਦੇ ਦੁਆਰੇ ਅੰਦਰ ਚਲੀਆਂ ਜਾਂਦੀਆਂ, ਕਈ ਜ਼ਹਿਰ ਸਰੀਰ ਤੇ ਸਾਧ ਸੰਗਤ ਜੀ ਲੇਪ ਕਰਨ ਦੇ ਨਾਲ ਅਸਰ ਕਰਦੀਆਂ। ਮੁੱਕਦੀ ਗੱਲ, ਜ਼ਹਿਰ ਕੋਈ ਵੀ ਹੋਵੇ, ਅਗਰ ਸਰੀਰ ਦੇ ਅੰਦਰ ਕਿਸੇ ਵੀ ਤਰੀਕੇ ਚਲੀ ਗਈ ਤੇ ਸਰੀਰ ਨੂੰ ਖਤਮ ਕਰ ਦੇਗੀ, ਨਾਸ ਕਰ ਦੇਗੀ, ਅੰਦਰੋਂ ਸਾੜ ਦੇਗੀ। ਇਹ ਸੰਸਾਰ ਦੀ ਜ਼ਹਿਰ ਖਾ ਕੇ ਅਗਰ ਕੋਈ ਬੰਦਾ ਮਰਦਾ ਹੈ ਤਾਂ ਉਹਨੂੰ ਇੱਕ ਜਨਮ ਹੋਰ ਮਿਲੇਗਾ। ਹਾਂ, ਉਹ ਜਨਮ ਮਿਲਿਆ, ਬੰਦਗੀ ਕੀਤੀ, ਨਾਮ ਜਪਿਆ, ਈਸ਼ਵਰ ਚਿੰਤਨ ਕੀਤਾ ਤਾਂ ਮੁਕਤ ਹੋ ਸਕਦਾ। ਪਰੰਤੂ ਅਗਰ ਸੰਸਾਰ ਦੇ ਵਿਸ਼ਿਆਂ ਦੀ, ਵਿਕਾਰਾਂ ਦੀ, ਭੋਗਾਂ ਦੀ ਜ਼ਹਿਰ ਮਨੁੱਖ ਦੀ ਸੁਰਤ ਨੂੰ ਚੜ੍ਹ ਗਈ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਨਹੀਂ ਅਨੇਕ ਜਨਮ ਮਿਲਣਗੇ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਫਿਰ ਤਾਂ ਚੱਕਰ 'ਚ ਪੈ ਜਾਏਗਾ। ਖੂਹ ਦੀਆਂ ਟਿੰਡਾਂ ਦੇ ਵਾਂਗੂ ਜੰਮੀ ਜਾਏਗਾ, ਮਰੀ ਜਾਏਗਾ, ਜੰਮੀ ਜਾਏਗਾ, ਮਰੀ ਜਾਏਗਾ, ਜੰਮੀ ਜਾਏਗਾ, ਮਰੀ ਜਾਏਗਾ। ਮਹਾਰਾਜ ਨੇ ਇਸ ਕਰਕੇ ਇਹਨਾਂ ਨੂੰ ਜ਼ਹਿਰ ਆਖਿਆ ਕਿਉਂਕਿ ਇਹ ਸੁਰਤ ਨੂੰ ਪ੍ਰਭਾਵਿਤ ਕਰਦੇ ਹੈ ਕਿ ਭਾਈ ਤੇਰੇ ਅੰਦਰ ਜੋ ਵਿਕਾਰ ਨੇਗੇ, ਤੈਨੂੰ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਇਹਨਾਂ ਨੇ ਮਾਰ ਰੱਖਿਆ, ਖਤਮ ਕਰ ਰੱਖਿਆ ਹੈਗਾ। ਉਹ ਜਿਹੜੇ ਵਿਕਾਰ ਨੇ ਨਾ, ਉਹਨਾਂ ਵਿਕਾਰਾਂ ਦੀ ਜਿਹੜੀ ਜ਼ਹਿਰ ਹੈ ਉਸ ਨੂੰ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਸਾੜ ਕੇ ਸਵਾਹ ਕਰ ਦੇਗਾ। ਇਸ ਕਰਕੇ ਤੂੰ ਉਹਦੇ ਗੁਣਾਂ ਨੂੰ ਗਾਇਨ ਕਰ। ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਇਹ ਜਿਹੜਾ ਸੰਸਾਰ ਹੈ, ਵਿਸ਼ਿਆਂ ਦੀ, ਵਿਕਾਰਾਂ ਦੀ, ਭੋਗਾਂ ਦੀ ਅੱਗ ਦਾ ਇੱਕ ਸਮੁੰਦਰ ਹੈ। ਸੜਦਾ ਪਿਆ, ਤਪਦਾ ਪਿਆ, ਬਲਦਾ ਪਿਆ। ਇਹਦੇ ਵਿੱਚੋਂ ਪਾਰ ਲੰਘਣਾ ਬਹੁਤ ਕਠਿਨ ਹੈ। ਵੱਡੇ ਵੱਡੇ ਰਿਸ਼ੀ ਮੁਨੀ, ਯੱਖ, ਕਿੰਨਰ, ਪਿਸਾਚ, ਦੇਵੀ ਦੇਵਤਾ ਵਿਸ਼ੇ ਵਿਕਾਰਾਂ ਦੀ ਅੱਗ ਨਾਲ ਸੁਰਤ ਕਰਕੇ ਸੜਦੇ ਪਏ, ਡੁੱਬਦੇ ਪਏ ਨੇ। ਮਹਾਰਾਜ ਬਚਨ ਕਰਦੇ ਆ, ਜਿਹੜੇ ਪਰਮੇਸ਼ਵਰ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ ਨੇ, ਬੰਦਗੀ ਕਰਦੇ ਆ, ਈਸ਼ਵਰ ਚਿੰਤਨ ਕਰਦੇ ਆ, ਉਹਨਾਂ ਦੀ ਸੰਗਤ ਕਰੋ। ਉਹਨਾਂ ਦੀ ਸੰਗਤ ਕਰਕੇ ਤੁਸੀਂ ਵੀ ਇਸ ਸੰਸਾਰ ਸਾਗਰ ਚੋਂ ਪਾਰ ਹੋ ਜਾਓਗੇ। ਰੱਬ ਜੀ ਤੁਹਾਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰ ਦੇਣਗੇ। ਪੂਰੈ ਗੁਰ ਮੇਟਿਓ ਭਰਮ ਅੰਧੇਰਾ, ਹੇ ਭਾਈ, ਪੂਰੇ ਗੁਰੂ ਦੀ ਸ਼ਰਨ ਵਿੱਚ ਪਾਓ। ਇਹ ਗੱਲ ਧਿਆਨ ਰੱਖਿਓ। ਅਧੂਰੇ ਗੁਰੂ ਦੀ ਸ਼ਰਨ ਵਿੱਚ ਜਾਓਗੇ ਤੁਹਾਨੂੰ ਗਿਆਨ ਵੀ ਅਧੂਰਾ ਹੀ ਮਿਲੇਗਾ। ਇਉਂ ਕਹਿ ਦਈਏ, ਅਧੂਰੇ ਗੁਰੂ ਦੀ ਸ਼ਰਨ ਵਿੱਚ ਜਾਓਗੇ, ਜਿਹੜਾ ਅਧੂਰਾ ਗਿਆਨ ਮਿਲੇਗਾ ਉਹ ਵੀ ਇੱਕ ਤਰ੍ਹਾਂ ਅਗਿਆਨ ਹੀ ਹੋਏਗਾ। ਗਿਆਨ ਕਦੀ ਵੀ ਅਧੂਰਾ ਨਹੀਂ ਹੁੰਦਾ, ਗਿਆਨ ਫੁੱਲੀ ਕੰਪਲੀਟਲੀ ਪੂਰਾ ਹੀ ਹੁੰਦਾ। ਸਾਧ ਸੰਗਤ ਜੀ, ਤਾਂ ਹੀ ਤਾਂ ਮਹਾਰਾਜ ਬਚਨ ਕਰਦੇ, ਪੂਰੇ ਗੁਰ ਕਾ ਸੁਣੇ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਉਪਦੇਸ਼ ਜਦੋਂ ਸੁਣਨਾ ਹੈ ਤਾਂ ਪੂਰੇ ਗੁਰੂ ਦਾ ਸੁਣਨਾ ਹੈਗਾ। ਉਹ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਤਾਂ ਹੀ ਤੈਨੂੰ ਦੀਦਾਰ ਦੇਊਗਾ। ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾ ਬੰਦਿਆ। ਜਿਹੜਾ ਮਨੁੱਖ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾਂਦਾ ਹੈ, ਪੂਰਾ ਗੁਰੂ ਉਹਦੇ ਤੇ ਕਿਰਪਾ ਕਰਦਾ ਹੈ। ਉਹਦੇ ਅੰਦਰ ਜਿਹੜਾ ਭਰਮ ਹੁੰਦਾ ਹੈ, ਅਗਿਆਨ ਦਾ ਹਨੇਰਾ ਹੁੰਦਾ ਹੈ, ਉਹਨੂੰ ਦੂਰ ਕਰ ਦਿੰਦਾ, ਉਹਦਾ ਖਾਤਮਾ ਕਰ ਦਿੰਦਾ। ਸਾਧ ਸੰਗਤ ਜੀ, ਭਜ ਪ੍ਰੇਮ ਭਗਤ ਪ੍ਰਭ ਨੇਰਾ। ਮਹਾਰਾਜ ਬਚਨ ਕਰਦੇ ਹਨ, ਹੇ ਭਾਈ, ਤੂੰ ਵੀ ਗੁਰੂ ਦੀ ਸ਼ਰਨ ਪੈ ਕੇ ਪ੍ਰੇਮਾ ਭਗਤੀ ਕਰ, ਬੜੇ ਪ੍ਰੇਮ ਦੇ ਨਾਲ ਜਪਜੀ ਸਾਹਿਬ ਪੜ੍ਹਿਆ ਕਰ, ਸੁਖਮਨੀ ਸਾਹਿਬ ਦਾ ਪਾਠ ਕਰਨਾ ਬੜੇ ਪ੍ਰੇਮ ਦੇ ਨਾਲ ਕਰਨਾ, ਬੜੀ ਸਪੀਡ ਨਾਲ ਨਹੀਂ ਕਰਨਾ। ਧਾਰਮਿਕ ਜਗਤ ਵਿੱਚ ਜ਼ਿਆਦਾਤਰ ਸਿੱਖ ਕੌਮ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲੇ ਜਿਹੜੇ ਗੁਰਮੁਖ ਪਿਆਰੇ ਨੇਗੇ, ਮਾਫ ਕਰਨਾ, ਪ੍ਰੇਮ ਘੱਟ ਹੁੰਦਾ ਹੈ, ਰਫਤਾਰ ਬੜੀ ਤੇਜ਼ ਹੁੰਦੀ ਹੈ। ਬਸ ਅਸੀਂ ਤਾਂ ਪਾਠ ਕਰਨਾ ਹੀ ਕਰਨਾ ਹੈਗਾ, ਇੱਕ ਕਰਨਾ, ਦੋ ਕਰਨੇ, ਤਿੰਨ ਕਰਨੇ। ਤਾਂ ਸਾਧ ਸੰਗਤ ਜੀ ਇਤਨੀ ਸਪੀਡ ਦੇ ਵਿੱਚ ਪਾਠ ਕਰਦੇ ਹਨ। ਜਿਤਨੀ ਜ਼ਿਆਦਾ ਸਪੀਡ ਹੈ, ਇਹਦਾ ਮਤਲਬ ਉਤਨਾ ਜ਼ਿਆਦਾ ਮਨ ਚੰਚਲ ਹੈ। ਪਾਠ ਕਰਕੇ ਤਾਂ ਮਨ ਟਿਕਾਉਣਾ ਸੀ, ਮਨ ਤਾਂ ਚੰਚਲ ਹੋ ਗਿਆ, ਫਿਰ ਫਾਇਦਾ ਕੀ ਹੋਇਆਗਾ? ਭਜ ਪ੍ਰੇਮ ਭਗਤ ਪ੍ਰਭ ਨੇਰਾ, ਉਹ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਤੂੰ ਪ੍ਰੇਮਾ ਪ੍ਰੇਮ ਦੇ ਨਾਲ ਕਰ। ਉਹ ਜਿਹੜਾ ਪਰਮਾਤਮਾ ਤੇਰੇ ਅੰਗ ਸੰਗ ਹੈ ਨਾ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹਦੇ ਤੈਨੂੰ ਦਰਸ਼ਨ ਹੋ ਜਾਣਗੇ, ਤੈਨੂੰ ਦਿਖ ਪਏਗਾ। ਰਹਾਉ, ਠਹਿਰਾਓ ਦੇ ਕੇ ਸਤਿਗੁਰੂ ਜੀ ਬਚਨ ਕਰਦੇ ਹਨ, ਹਰ ਹਰ ਨਾਮ ਨਿਧਾਨ ਰਸ ਪੀਆ, ਮਨ ਤਨ ਰਹੇ ਅਘਾਈ। ਬੰਦਿਆ, ਪਰਮਾਤਮਾ ਦਾ ਨਾਮ ਜਿਹੜਾ ਸਾਰੇ ਰਸਾਂ ਦਾ ਖਜ਼ਾਨਾ ਹੈ। ਹੁਣ ਸੰਸਾਰ ਦੇ ਜਿੰਨੇ ਵੀ ਰਸ ਨੇ, ਇਹਨਾਂ ਦੀ ਪ੍ਰਾਪਤੀ ਹੋ ਜਾਵੇ ਤਾਂ ਤ੍ਰਿਪਤੀ ਨਹੀਂ ਹੁੰਦੀ, ਹੋਰ ਪ੍ਰਾਪਤੀ ਦੀ ਅੰਦਰ ਤ੍ਰਿਸ਼ਨਾ ਲੱਗਦੀ ਹੈ।
ਤੇ ਸੰਸਾਰ ਦੇ ਜਦੋਂ ਰਸ ਪ੍ਰਾਪਤ ਹੁੰਦੇ ਹੈ, ਇਹਨਾਂ ਨੂੰ ਪ੍ਰਾਪਤ ਕਰਕੇ ਬੰਦੇ ਦਾ ਮਨ ਸ਼ਾਂਤ ਨਹੀਂ ਹੁੰਦਾ, ਫਾਰ the time temporary ਸ਼ਾਂਤ ਹੁੰਦਾ, ਫਿਰ ਜ਼ਿਆਦਾ ਅਸ਼ਾਂਤ ਹੋ ਜਾਂਦਾ ਹੈਗਾ। ਤੇ ਸੰਸਾਰ ਦੇ ਰਸ ਪ੍ਰਾਪਤ ਕਰਕੇ ਵਿਕਾਰੀ ਵੀ ਹੋ ਜਾਂਦਾ ਹੈ, ਹੰਕਾਰੀ ਵੀ ਹੋ ਜਾਂਦਾ ਹੈਗਾ। ਪਰ ਪਾਤਸ਼ਾਹ ਬਚਨ ਕਰਦੇ, ਪਰਮੇਸ਼ਵਰ ਪਰਮਾਤਮਾ ਦੇ ਨਾਮ ਦਾ ਜਿਹੜਾ ਰਸ ਹੈ, ਇਹਦੀ ਪ੍ਰਾਪਤੀ ਜਿਹਨੂੰ ਹੋ ਗਈ ਉਹ ਬਿਲਕੁਲ ਤ੍ਰਿਪਤ ਹੋ ਜਾਂਦਾ ਹੈ, ਪਰਮ ਸ਼ਾਂਤੀ ਨੂੰ ਪ੍ਰਾਪਤ ਹੁੰਦਾ ਹੈ, ਪਰਮ ਨਿਮਰਤਾ ਨੂੰ ਪ੍ਰਾਪਤ ਹੁੰਦਾ ਹੈ, ਹੰਕਾਰ ਤਾਂ ਲਾਗੇ ਨਹੀਂ ਆਉਂਦਾ। ਇਸ ਕਰਕੇ ਹਰ ਹਰ ਨਾਮ ਨਿਧਾਨ ਰਸ ਪੀਆ, ਜਿਨ੍ਹਾਂ ਨੇ ਪਰਮੇਸ਼ਵਰ ਪਰਮਾਤਮਾ ਦਾ ਨਾਮ ਜੋ ਸਾਰੇ ਰਸਾਂ ਦਾ ਖਜ਼ਾਨਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਪੀ ਲਿਆ, ਉਹਦਾ ਤਨ ਅਤੇ ਮਨ ਮਾਇਆ ਦੇ ਵੱਲੋਂ ਰੱਜ ਗਿਆ, ਤ੍ਰਿਪਤ ਹੋ ਗਿਆ। ਹੁਣ ਉਹਨੂੰ ਸੰਸਾਰ ਦੇ ਭੋਗਾਂ ਦੀ ਬਿਲਕੁਲ ਵੀ ਇੱਛਾ ਨਹੀਂ। ਸਾਧ ਸੰਗਤ ਜੀ, ਜਤ ਕਤ ਪੂਰ ਰਹਿਓ ਪਰਮੇਸ਼ਰ, ਕਤ ਆਵੈ ਕਤ ਜਾਈ। ਉਸ ਨੂੰ ਹਰ ਥਾਂ ਪਰਮੇਸ਼ਵਰ ਪਰਮਾਤਮਾ ਦੇ ਦੀਦਾਰ ਹੋ ਜਾਂਦੇ ਹੈਗੇ। ਜਿਸ ਪਰਮਾਤਮਾ ਨੂੰ ਬਾਹਰ ਲੱਭਦਾ ਸੀ, ਜਿਸ ਪਰਮਾਤਮਾ ਨੂੰ ਧਾਰਮਿਕ ਅਸਥਾਨਾਂ ਵਿੱਚ ਲੱਭਦਾ ਸੀ, ਧਾਰਮਿਕ ਮੂਰਤਾਂ ਵਿੱਚ ਲੱਭਦਾ ਸੀ, ਧਾਰਮਿਕ ਗ੍ਰੰਥਾਂ ਵਿੱਚ ਲੱਭਦਾ ਸੀ, ਹੁਣ ਉਹ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਨਜ਼ਰ ਆਉਂਦਾ ਹੈਗਾ। ਸੰਤਾਂ ਮਹਾਤਮਾ ਨੇ ਇਹਨੂੰ ਕਿਹਾ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਿਉ ਪੁਕਾਰ। ਤੇ ਫਿਰ ਜਦੋਂ ਅਭਿਆਸ ਕੀਤਾ ਉਹ ਪਰਮਾਤਮਾ ਨਜ਼ਰ ਆਉਂਦਾ ਹੈ। ਤੇ ਉਸ ਪਰਮਾਤਮਾ ਦੇ ਬਾਰੇ ਇਹ ਪਤਾ ਲੱਗਦਾ ਹੈ ਕਿ ਉਹ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਹੈ, ਨਾ ਉਹ ਜੰਮਦਾ ਨਾ ਉਹ ਮਰਦਾ ਹੈਗਾ। ਜਪ ਤਪ ਸੰਜਮ ਗਿਆਨ ਤਤ ਬੇਤਾ, ਜਿਸ ਮਨ ਵਸੈ ਗੋਪਾਲਾ। ਬੰਦਿਆ, ਗੁਰੂ ਦੀ ਰਾਹੀ ਜਿਸ ਮਨੁੱਖ ਦੇ ਮਨ ਵਿੱਚ ਸ੍ਰਿਸ਼ਟੀ ਦਾ ਪਾਲਣਹਾਰ ਆ ਵਸਦਾ ਹੈ। ਧਿਆਨ ਦੇਣਾ, ਰੱਬ ਜੀ ਦੀ ਬੰਦਗੀ ਤਾਂ ਹੀ ਕਰ ਸਕਦੇ ਹਾਂ ਜੇ ਗੁਰੂ ਦੀ ਸ਼ਰਨ ਦੇ ਵਿੱਚ ਜਾਵਾਂਗੇ। ਜਦੋਂ ਤੱਕ ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦੇ ਸਾਧ ਸੰਗਤ ਜੀ, ਉਦੋਂ ਤੱਕ ਪਰਮਾਤਮਾ ਸ੍ਰਿਸ਼ਟੀ ਦੇ ਵਿੱਚ ਜਿਹੜਾ ਵਸ ਰਿਹਾ, ਸਾਡੇ ਹਿਰਦੇ ਵਿੱਚ ਵੀ ਵਸ ਰਿਹਾ, ਪਰ ਉਹਦਾ ਅਹਿਸਾਸ ਸਾਨੂੰ ਨਹੀਂ ਹੋਏਗਾ। ਉਹ ਮਨੁੱਖ ਅਸਲੀ ਜਪ ਤਪ ਸੰਜਮਾਂ ਦਾ ਭੇਤ ਸਮਝਣ ਵਾਲਾ ਹੋ ਗਿਆ, ਜਿਹਦੇ ਅੰਦਰ ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਉਹਨੂੰ ਤਾਂ ਸਾਰਾ ਕੁਝ ਹੀ ਪਤਾ ਲੱਗ ਗਿਆ ਹੈਗਾ। ਉਹ ਮਨੁੱਖ ਆਤਮਿਕ ਜੀਵਨ ਦੀ ਸੂਝ ਵਾਲਾ ਹੋ ਗਿਆ, ਸਿਆਣਾ ਹੋ ਗਿਆ। ਪੁੱਛ ਦੇਖ ਸਿਆਣੜੇ ਜੱਗ ਸਾਰੇ, ਨਾਮ ਰਤਨ ਜਿਨ ਗੁਰਮੁਖ ਪਾਇਆ, ਤਾ ਕੀ ਪੂਰਨ ਘਾਲਾ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਨਾਮ ਦਾ ਰਤਨ ਲੱਭ ਲਿਆ, ਜਿਸ ਬੰਦੇ ਨੇ ਗੁਰੂ ਦੀ ਸ਼ਰਨ ਪੈ ਕੇ ਪਰਮੇਸ਼ਵਰ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਾ ਲਿਆ, ਉਸ ਦੀ ਆਤਮਿਕ ਜੀਵਨ ਵਾਲੀ ਮਿਹਨਤ ਕਾਮਯਾਬ ਹੋ ਗਈ। ਸੇਵਾ ਤਾਂ ਤਾਂ ਹੀ ਸਫਲ ਹੈ ਜੇ ਗੁਰੂ ਦਾ ਮਨ ਮੰਨਿਆ, ਗੁਰੂ ਖੁਸ਼ ਹੋ ਗਿਆ। ਸਾ ਸੇਵਾ ਕੀਤੀ ਸਫਲ ਹੈ ਜਾਂ ਸਤਿਗੁਰ ਕਾ ਮਨ ਮੰਨੈ। ਕਲ ਕਲੇਸ਼ ਮਿਟੇ ਦੁਖ ਸਗਲੇ, ਕਾਟੀ ਜਮ ਕੀ ਫਾਸਾ। ਉਸ ਮਨੁੱਖ ਦੀ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ ਭਾਈ। ਉਸ ਦੇ ਗਲੋਂ ਮਾਇਆ ਦੇ ਮੋਹ ਦੀ ਜਿਹੜੀ ਫਾਹੀ ਕੱਟੀ ਗਈ। ਵਿਸ਼ੇ ਵਿਕਾਰ ਭੋਗ ਬਿਲਾਸ ਹਿਰਦੇ ਨੂੰ ਪ੍ਰਭਾਵਿਤ ਨਹੀਂ ਕਰਦੇ। ਜੋ ਆਤਮਿਕ ਮੌਤ ਲਿਆ ਕੇ ਵਿਸ਼ੇ ਵਿਕਾਰ ਇਹਨੂੰ ਜਮਾਂ ਦੇ ਵਸ ਪਾਉਂਦੇ ਐ, ਉਹ ਵਿਕਾਰ ਖਤਮ ਹੋ ਗਏ। ਹੁਣ ਸਾਰੇ ਕਲੇਸ਼ ਦੂਰ ਹੋ ਗਏ। ਅਬ ਤੋ ਜਾਏ ਚੜਾ ਸਿੰਘਾਸਣ, ਮਿਲਹਿ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਣੀ। ਕਹੋ ਨਾਨਕ ਪ੍ਰਭ ਕਿਰਪਾ ਧਾਰੀ, ਮਨ ਤਨ ਭਏ ਬਿਗਾਸਾ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਦੀ ਅੰਤਿਮ ਪੰਕਤੀ ਦੇ ਵਿੱਚ ਬਚਨ ਕਰਦੇ ਹਨ ਕਿ ਜਿਸ ਮਨੁੱਖ ਦੇ ਉੱਤੇ ਉਹ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਨੇ ਕਿਰਪਾ ਕੀਤੀ, ਮਿਹਰ ਕੀਤੀ, ਰਹਿਮਤ ਕੀਤੀ, ਉਹਨੂੰ ਪਰਮਾਤਮਾ ਨੇ ਗੁਰੂ ਮਿਲਾ ਦਿੱਤਾ। ਦੇਖੋ, ਰੱਬ ਜੀ ਦੀ ਕਿਰਪਾ ਨਾਲ ਗੁਰੂ ਮਿਲੂਗਾ ਤੇ ਗੁਰੂ ਦੀ ਕਿਰਪਾ ਨਾਲ ਰੱਬ ਜੀ ਮਿਲਣਗੇ, ਇਹ ਧਿਆਨ ਰੱਖਿਆ ਜੀ ਹਮੇਸ਼ਾ। ਕੋਈ ਬੰਦਾ ਕਹੇ ਮੈਨੂੰ ਗੁਰੂ ਦੀ ਲੋੜ ਹੀ ਨਹੀਂ, ਮੈਂ ਬੰਦਗੀ ਕਰਕੇ, ਨਾਮ ਜਪ ਕੇ, ਤੀਰਥ ਕਰਕੇ, ਤਪ ਕਰਕੇ ਰੱਬ ਜੀ ਤੱਕ ਪਹੁੰਚ ਜੂਗਾ, ਨਹੀਂ ਪਹੁੰਚ ਸਕਦਾ। ਗੁਰੂ ਤੋਂ ਬਿਨਾਂ ਨਹੀਂ। ਗੁਰੂ ਤੋਂ ਬਿਨਾਂ ਸ਼ਕਤੀਆਂ ਪ੍ਰਾਪਤ ਹੋ ਸਕਦੀਆਂ, ਪਰ ਸ਼ਕਤੀਆਂ ਦਾ ਮਾਲਕ ਪ੍ਰਾਪਤ ਨਹੀਂ ਹੋਏਗਾ। ਕਹਿੰਦੇ ਸਿੱਧ ਵੀ ਜਿਹੜਾ ਹੁੰਦਾ ਹੈ ਨਾ, ਉਹ ਵੀ ਗੁਰੂ ਤੋਂ ਬਿਨਾਂ ਨਰਕਾਂ ਨੂੰ ਜਾਂਦਾ ਹੈਗਾ। ਗਿਆਨਵਾਨ ਸਿੱਖ ਹੋਏ ਯਦਪੀ, ਸ਼ੰਕਾ ਪੁੱਛੇ ਗੁਰੂ ਤੇ ਤਦਪੀ। ਗੁਰੂ ਦਾ ਇੰਨਾ ਮਹੱਤਵ ਹੈ। ਜਿਸ ਮਨੁੱਖ ਤੇ ਉੱਤੇ ਪਰਮਾਤਮਾ ਨੇ ਮਿਹਰ ਕੀਤੀ, ਉਹਨੂੰ ਪੂਰਾ ਗੁਰੂ ਮਿਲ ਗਿਆ, ਤੇ ਜਿਹਨੂੰ ਪੂਰਾ ਗੁਰੂ ਮਿਲ ਗਿਆ ਉਹ ਤੇ ਪਰਮਾਤਮਾ ਦੀ ਕਿਰਪਾ ਕਰਕੇ ਪਰਮਾਤਮਾ ਦਰਸ਼ਨ ਦਿੰਦੇ ਐ, ਉਹਦਾ ਤਨ ਤੇ ਮਨ ਨਿਹਾਲ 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 ਹੋ ਜਾਂਦਾ ਹੈ। ਤੇ ਫਿਰ ਸਾਧ ਸੰਗਤ ਜੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭੂ ਆਪੇ ਮੇਲੇ ਦੇ ਮਹਾਂਵਾਕਾਂ ਅਨੁਸਾਰ ਉਹਦੇ ਲੋਕ ਪਰਲੋਕ ਬਣ ਜਾਂਦਾ ਹੈਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਪਵਿੱਤਰ ਸ਼ਬਦ ਦੁਆਰਾ ਸਮੁੱਚੀ ਮਨੁੱਖਤਾ ਨੂੰ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਕਰਨ ਦਾ, ਸਿਮਰਨ ਕਰਨ ਦਾ ਉਪਦੇਸ਼ ਕਰਦੇ ਨੇ ਤੇ ਜਿਹਦੀ ਬੰਦਗੀ ਕਰਨੀ ਉਹਦੇ ਗੁਣਾਂ ਬਾਰੇ ਵੀ ਦੱਸਿਆ, ਬੰਦਗੀ ਦਾ ਫਾਇਦਾ ਕੀ ਹੈ ਇਹ ਵੀ ਦੱਸਿਆ ਹੈਗਾ। ਸੋ ਆਪਾਂ ਆਓ ਆਪਣੇ ਰੋਜ਼ ਮਹੱਰਾ ਦੇ ਜੀਵਨ ਵਿੱਚ ਉਹ ਰੱਬ ਜੀ ਦੀ ਬੰਦਗੀ ਕਰੀਏ, ਰੱਬ ਜੀ ਦਾ ਸਿਮਰਨ ਕਰੀਏ, ਰੱਬ ਜੀ ਦੇ ਚਰਨੀ ਆਪਣੀ ਸੁਰਤ ਜੋੜੀਏ, ਜੀਵਨ ਸਫਲਾ ਕਰੀਏ। ਐਨੀ ਕੁ ਸੇਵਾ ਪ੍ਰਵਾਨ ਕਰਨਾ। ਸੰਗਤ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਕਥਾ ਸੁਣਨ ਉਪਰੰਤ ਸਿਰਫ ਇੱਕ ਵਾਰ ਲਾਈਕ ਵਾਲਾ ਬਟਨ ਜ਼ਰੂਰ ਦੱਬਿਓ। ਮੈਨੂੰ ਕਿਸੇ ਸੰਗਤ ਦਾ ਫੋਨ ਆਇਆ, ਕਹਿੰਦੇ ਭਾਈ ਸਾਹਿਬ ਤੁਸੀਂ ਜਦੋਂ ਰੋਜ਼ ਬੇਨਤੀ ਕਰਦੇ ਹੋ ਨਾ, ਤੇ ਅਸੀਂ ਤੁਹਾਡੀ ਬੇਨਤੀ ਨੂੰ ਸਮਝਿਆ ਹੈਗਾ ਕਿ ਅਸੀਂ ਤੁਹਾਨੂੰ ਸਪੋਰਟ ਕਰਾਂਗੇ ਤਾਂ ਇਹ ਜਿਹੜੀ ਵੀਡੀਓ ਹੈਗੀ ਵੱਧ ਤੋਂ ਵੱਧ ਸੰਗਤ ਤੱਕ ਪਹੁੰਚੇਗੀ, ਇਹ ਸੇਵਾ ਹੈ। ਹੁਣ ਅਸੀਂ ਕੀ ਕਰਦੇ ਆਂਗੇ, ਅਸੀਂ ਪੰਜ ਛੇ ਵਾਰ ਲਾਈਕ ਕਰਦੇ ਆਂਗੇ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਅਸੀਂ ਬਾਰ-ਬਾਰ ਦੱਬੀ ਜਾਂਦੇ। ਉਹ ਬਾਰ-ਬਾਰ ਦੱਬਣ ਦਾ ਫਾਇਦਾ ਨਹੀਂ ਹੁੰਦਾ ਗੁਰਮੁਖ ਪਿਆਰਿਓ। ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਸਿਰਫ ਇੱਕ ਵਾਰ ਲਾਈਕ ਵਾਲਾ ਬਟਨ ਦੱਬਣਾ ਹੈ। ਹਾਂ, ਕਮੈਂਟ ਤੁਸੀਂ ਬਾਰ-ਬਾਰ ਕਰ ਸਕਦੇ ਹੋਗੇ, ਜਿਵੇਂ ਦਸ ਗੁਰੂ ਸਾਹਿਬਾਨਾਂ ਦੇ ਨਾਮ ਲਿਖ ਕੇ ਹਾਜ਼ਰੀ ਲਵਾਓ। ਕਈ ਗੁਰਮੁਖ ਪਿਆਰੇ ਤੁਸੀਂ ਨੋਟ ਕੀਤਾ ਹੋਵੇਗਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੱਕ ਸਾਰੇ ਨਾਮਾਂ ਨੂੰ ਲਿਖਦੇ ਹੈਗੇ। ਉਹਨਾਂ ਦਾ ਵੀ ਟਾਈਮ ਸਫਲ ਹੋ ਜਾਂਦਾ, ਸਿਮਰਨ ਬੰਦਗੀ ਹੋ ਜਾਂਦੀ ਹੈ। ਕਈ ਪੰਜ ਪੰਜ ਵਾਰ ਵਾਹਿਗੁਰੂ, ਦਸ ਦਸ ਗਿਆਰਾਂ ਗਿਆਰਾਂ ਵਾਰ ਵਾਹਿਗੁਰੂ ਸ਼ਬਦ ਲਿਖਦੇ ਹੈਗੇ, ਸਿਮਰਨ ਹੋ ਜਾਂਦਾ, ਬੰਦਗੀ ਹੋ ਜਾਂਦੀ ਹੈ। ਇੱਕ ਤਾਂ ਆਪਣਾ ਸਿਮਰਨ ਹੋ ਗਿਆ, ਬਾਕੀ ਸੰਗਤ ਦਾ ਭਲਾ ਹੋ ਗਿਆ। ਸੋ ਮੇਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਲਿਖਣ ਦੀ ਕਿਰਪਾਲਤਾ ਕਰਨਾ, ਲਾਈਕ ਵਾਲਾ ਬਟਨ ਜ਼ਰੂਰ ਦੱਬਣ ਦੀ ਕਿਰਪਾਲਤਾ ਕਰਨਾ ਜੀ। ਵੱਧ ਤੋਂ ਵੱਧ ਸੇਵਾ ਕਰੋਗੇ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚੇਗੀ ਸਾਧ ਸੰਗਤ ਜੀ ਇਹ ਕਥਾ ਵਿਚਾਰ। ਤੇ ਆਪ ਜੀ ਕਿਰਪਾ ਕਰਨਾ, ਰਹਿਮਤ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀ। ਚੈਨਲ ਦੀ ਸਪੋਰਟ ਦੇ ਵਾਸਤੇ ਅਗਰ ਆਪ ਜੀ ਮਾਇਕ ਸੇਵਾ ਵੀ ਪਾਉਣੀ ਚਾਹੁੰਦੇ ਹੋ, ਉਹ ਦਾਸ ਦੇ ਗੂਗਲ ਪੇ ਵਾਲੇ ਨੰਬਰ ਤੇ ਆਪ ਜੀ ਕਰ ਸਕਦੇ ਹੋ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਵਾਹਿਗੁਰੂ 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 ਵਾਹਿਗੁਰੂ।